ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣੂ ਦੁਨੀਆ ਦਾ।
ਸ਼ਾਬਾਸ਼ ਪੁੱਤਰਾ ਸ਼ਾਬਾਸ਼, ਆ ਵੀ ਦਿਨ ਦੇਖਣੇ ਬਾਕੀ ਸੀ।
ਪਿਆਰ ਵਿੱਚ ਸਭ ਅੰਨ੍ਹੇ ਹੋ ਜਾਂਦੇ, ਕੋਈ ਨਹੀਂ ਅੱਜ ਕੱਲ੍ਹ ਦੇਖਦਾ।
ਚਾਵਾਂ ਨਾਲ ਵਿਆਹ ਕੀਤਾ, ਵਹੁਟੀ ਲਿਆਂਦੀ, ਇੰਨਾ ਪੈਸਾ ਲਾਇਆ, ਅਸੀਂ ਕਿਹਾ ਸਾਡੀ ਸੇਵਾ ਕਰੂਗੀ।
ਪਰ ਪਿਆਰ ਕਰਨਾ ਜ਼ਰੂਰੀ ਹੈ ਹਰ ਕਿਸੇ ਲਈ।
ਤੂੰ ਤਾਂ ਰੋਟੀ ਆਪਦੀ ਆਪ ਹੀ ਪਕਾਉਣਾ ਪਿਆ ਵਾ।
ਪਿਆਰ ਅੰਨ੍ਹਾ ਹੀ ਕਰਕੇ ਰੱਖਦਾ।
ਮੰਮੀ, ਮੈਂ ਆਪਦੀ ਰੋਟੀ ਥੋੜਾ ਬਣਾਉਣਾ ਪਿਆ ਵਾਂ।
ਹੋਰ ਕਿਹਦੀ ਪਕਾਉਣਾ ਪਿਆ ਵਾ?
ਉਹ ਮੈਂ ਤਾਂ ਉਹਦੀ ਬਣਾਉਣਾ ਪਿਆ ਵਾਂ।
ਜੀ, ਮੈਂ ਸੋਚਿਆ ਜੀ
ਕੋਈ ਨਹੀਂ, ਤੈਨੂੰ ਤਾਂ ਮੈਂ ਕੀ ਕਹਿਣਾ, ਉਹਨੂੰ ਮੈਨੂੰ ਦੇਖ ਲੈਣ ਦੇ ਜਾ ਕੇ, ਦੱਸਦੀ ਪਤਾ ਮੈਂ ਉਹਨੂੰ, ਵੇਖੀ ਤੂੰ।
ਨਾ ਨਾ ਮੰਮੀ, ਗੁੱਸਾ ਕਰ ਜੂਗੀ
ਕਰਕੇ ਜ਼ਰੂਰ ਦੱਸਿਓ
ਹਾਂ,
ਉਹ, ਗੁੱਸਾ ਕਰ ਜੂਗੀ ਮੰਮੀ, ਨਾ ਕਹੋ ਉਹਨੂੰ ਕੁਝ, ਵਿਚਾਰੀ ਫੁੱਲਾਂ ਵਰਗੀ ਆ, ਫੁੱਲਾਂ ਵਰਗੀ ਆ ਵਿਚਾਰੀ, ਨਾ ਕਹੋ ਉਹਨੂੰ ਕੁਝ ਮੰਮੀ।
ਸਾਰੇ ਜਾਣੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ।
ਵਾਹ, ਮਹਾਰਾਣੀ ਨਹਾ ਧੋ ਕੇ ਆ ਕੇ ਪਲੇਟ ਦੇ ਮੂਹਰੇ ਬਹਿ ਗਈ ਆ ਖਾਣ ਵਾਸਤੇ।
ਇੰਨੀ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਲੱਗਿਆਂ।
ਕੀ ਹੋ ਗਿਆ ਮੰਮੀ ਜੀ?
ਮਲਾਈ ਤੇ ਲੱਸੀ। ਪੁੱਤ ਮੇਰਾ ਰੋਟੀ ਪਕਾਈ ਨਾ, ਤੂੰ ਥਾਲੀ ਦੇ ਮੂਹਰੇ ਬੈਠੀ ਆ। ਉੱਥੇ ਤੂੰ ਰੋਟੀ ਪਕਾਉਣੀ ਸੀ ਜਿੱਥੇ ਉੱਥੇ ਆ ਮੇਰੇ ਪੁੱਤ ਨੇ ਇੱਥੇ ਬਹਿ ਕੇ ਖਾਣੀ ਸੀ ਰੋਟੀ।
ਮੰਮੀ ਜੀ, ਮੇਰੇ ਪੇਕਿਆਂ ਘਰੇ ਦੋ ਦੋ ਨੌਕਰ ਲੱਗੇ ਹੋਏ ਨੇ।
ਤੇ ਲੱਗੇ ਰਹਿਣ, ਅਸੀਂ ਕੀ ਕਰੀਏ, ਅਸੀਂ ਤਾਂ ਵਿਆਹ ਕੇ ਲਿਆਂਦੀ ਆ ਤੇ ਰੋਟੀ ਤਾਂ ਪੁੱਤ ਪਕਾਉਣੀ ਪੈਣੀ ਆ।
ਮੈਂ ਇੱਥੇ ਰੋਟੀਆਂ।